ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਅੱਜ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ, ਬਾਬੇ ਦੀ ਕਿਰਪਾ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅੰਬੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਜੀ।
ਨੇੜੇ ਪਿੰਡ ਬਾਈ ਆਪਣਾ?
ਨੇੜੇ ਆਪਣਾ ਸੁਖਨਾ ਤੇ ਭਗਤਾ ਭਾਈ ਬਰਗਾੜੀ ਨੇੜੇ ਆ ਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
98729 69021।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਕਿਹੜਾ ਸੂਆ ਸੂਈ ਆ ਬਾਈ?
ਦੂਜਾ ਸੂਆ ਸੂਇਆ ਬਾਈ ਜੀ।
ਕਦੋਂ ਸੂਈ ਆ ਬਾਈ ਇਹ?
ਇਹਨੂੰ ਅੱਜ ਬਾਈ ਜੀ 5-6 ਦਿਨ ਹੋ ਗਏ ਸੂਈ ਵਿੱਚ।
ਤੇ ਕਿੰਨਾ ਕੁ ਦੁੱਧ ਜਾਂ ਬੋਲਾ?
ਬਾਈ ਜੀ 16 ਕਿਲੋ ਬੋਲਾ ਤਿਆਰ ਆ ਹੁਣ ਚੋਣ ਦਾ।
ਠੀਕ ਆ।
ਭਲਾ ਦੋ ਟਾਈਮ ਬੰਦਾ ਡੱਬੇ ਮਾਰ ਕੇ ਲੈ।
ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਲੈ, ਕੋਈ ਚੱਕਰ ਨਹੀਂ। ਲੇਵਾ ਤਾਂ ਮੈਂ ਕਹਿਣਾ ਭਾਂਡਾ।
ਮੈਂ ਕਹਿੰਦਾ ਬੱਚੀ ਬਾਹਲਾ ਲੇਵਾ ਲੂਵਾ ਤਾਂ ਬਾਹਲਾ ਸਾਫ ਲੱਗਿਆ ਬੱਚੀ।
ਸਹੀ ਗੱਲ ਆ। ਬਾਕੀ ਥਣ ਦੇਖੋ ਲੈ, ਹੱਥੀਂ ਚਵਾਈ ਕਰ ਲਿਓ ਭਾਵੇਂ ਕਰ ਲਿਓ ਮਸ਼ੀਨ ਤੇ, ਕੋਈ ਦਿੱਕਤ ਨਹੀਂ।
ਮੈਂ ਕਹਿੰਦਾ ਜਿਵੇਂ ਮਰਜੀ ਜਿੱਥੇ ਮਰਜੀ ਬੈਠਾ ਰਹੇ, ਜਿੱਥੇ ਜੀ ਕਰਦਾ ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਟੋਕ ਕੇ ਲਿਆਵੇ ਬੰਦਾ ਵਧੀਆ।
ਤੇ ਬੱਚਾ ਇਹਨੇ ਕੀ ਦੇਤਾ ਬਾਈ?
ਮਗਰ ਬੱਚਾ ਦੇਤਾ ਬਾਈ।
ਬੱਚਾ ਵਸਾ ਆ ਗਿਆ। ਬਾਕੀ ਤੋਰਾ ਤਾਰਾ ਚੈੱਕ ਕਰਾਣੇ ਬਾਈ, ਬਰੀਕੀ ਚ ਬਹੁਤ ਆ ਵੈੜ ਯਾਰ ਹਨਾ।
ਬਹੁਤ ਬਰੀਕ ਬਰੂਕ ਆ ਬੱਚੀ ਬਾਈ।
ਬਾਕੀ ਵੇਲ ਵੂਲ ਦੀ ਗੱਲ ਕਰੀਏ, ਲੰਮੀ ਲੰਮੀ ਦੀ ਗੱਲ ਕਰੀਏ, ਫੁੱਲ ਆ ਕਰਮ ਵਾਲੀ।
ਬਾਕੀ ਵੱਡੀ ਹੈ, ਕੋਈ ਛੋਟੀ ਨਾ ਮੰਨੇ ਬਾਈ।
ਸਹੀ ਗੱਲ ਆ, ਪੂਰੀ ਵੱਡੀ ਆ। ਤੇ ਹਵਾਨਾ ਜਿੰਨਾ ਬਾਈ ਮਗਰ ਨੂੰ ਉਨਾ ਹੀ ਮੂਹਰ ਨੂੰ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਨੂੰ ਲੱਗਿਆ ਵਗਾ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਬਾਈ 20 22 ਕਿਲੋ ਆਰਾਮ ਨਾਲ ਬੱਚੀ ਨੇ ਪਾ ਦੇਣਾ, 22 ਕਿਲੋ ਆਰਾਮ ਨਾਲ।
ਠੀਕ ਹੈ ਬਾਈ।
ਹਾਂਜੀ।
ਬਾਕੀ ਥਣਾ ਥਣਾ ਦਾ ਜਿਹੜਾ ਗੈਪ ਆ ਨਾ ਬਹੁਤ ਚੰਗਾ ਹੈਗਾ, ਐ ਲਾ ਲਓ ਬਹੁਤ ਵਿੱਥੀ ਤੇ ਥਣ ਲੱਗਾ ਵਾ ਕਿ ਨਹੀਂ ਬਾਈ?
ਮੈਂ ਕਹਿੰਦਾ ਬਾਹਲਾ ਓਕੇ ਲੱਗਿਆ ਬਾਈ।
ਬਾਕੀ ਯਾਰ ਵੱਡੀ ਬਹੁਤ ਆ ਕਿ ਨਹੀਂ?
ਵੱਡੀ ਆ ਬਾਈ, ਕੋਈ ਛੋਟੀ ਨਾ ਮੰਨੇ ਬੰਦਾ।
ਸਹੀ ਗੱਲ ਆ, ਕੋਈ ਛੋਟੀ ਮੰਨ ਕੇ ਨਾ ਆਇਆ ਕਿਉਂਕਿ ਵੱਡੀ ਆ ਪੂਰੀ, ਚਮਕ ਦਮਕ ਵਾਲੀ ਵੈੜ ਆ।
ਇੱਕ ਨੰਬਰ ਬਾਈ ਜੀ, ਇੱਕ ਨੰਬਰ।
ਮੈਨੂੰ ਲੱਗਦਾ ਯਾਰ ਖੁਰਲੀ 'ਚ ਤਾਂ ਮੂੰਹ ਕੱਢਦੀ ਨਹੀਂ।
ਮੈਂ ਕਹਿੰਦਾ ਜਿਹੜਾ ਕੋਈ ਮਰਜ਼ੀ ਪਾਈਏ, ਜਿਹੜਾ ਤੇਰਾ ਜੀ ਕਰਦਾ ਉਹ ਪਾ ਲਈ। ਹੋਰ ਦੱਸ।
ਬਾਕੀ ਠੰਡੀ ਬਹੁਤ ਆ ਯਾਰ ਹਨਾ।
ਬਾਹਲੀ ਠੰਡੀ ਬਾਈ ਯਾਰ।
ਸਹੀ ਗੱਲ ਆ, ਲੈ ਬਾਈ ਨੇ ਲਿਆਣਾ ਬਾਈ ਲਾਤਾ, ਕੋਈ ਦਿੱਕਤ ਨਹੀਂ ਹੈਗੀ, ਠੰਡੀ ਠੰਡੀ ਦੇਖ ਸਕਦਾ ਫੁੱਲ ਆ।
ਦੋ ਟਾਈਮ ਬੰਦਾ ਡੱਬੇ ਮਾਰ ਕੇ ਲਿਆਵੇ ਆਪਦੇ, ਹੋਰ ਦੱਸ।
ਠੀਕ ਆ।
ਉਰੇ ਲਿਆ ਮਾੜਾ ਜਿਹਾ ਕਰ, ਨੇੜੇ ਆ ਮਾੜਾ ਜਿਹਾ। ਚਵਾਈ ਦਿਖਾਈ ਬੱਚੀ ਦੀ।
ਕਿਆ ਬਾਤ ਆ ਯਾਰ, ਗੱਲਾਂ ਕਰਾਉਂਦੀ ਆ ਚਵਾਈ ਹਨਾ।
ਲੈ।
ਕਾਹਨੂੰ ਕਹੇ, ਕਹਿਣ ਦੀ ਗੱਲ ਨਹੀਂ ਹਨਾ, ਬਾਹਲੀ ਚੰਗੀ ਚਵਾਈ ਆ।
ਇੱਕ ਨੰਬਰ ਚਵਾਈ ਆ ਬਾਈ ਜੀ।
ਗੱਲਾਂ ਕਰਾਉਂਦੀ ਆ ਚਵਾਈ ਕਿ ਨਹੀਂ?
ਇਹਨੂੰ ਕਹਿੰਦੇ ਚਵਾਈ ਇੱਕ ਨੰਬਰ।
ਲੈ ਮੋਟੀ ਚਵਾਈ ਆ, ਉੱਤੇ ਆਉਂਦੇ ਆ ਛਿੱਟੇ।
ਦੇ।
ਸਹੀ ਗੱਲ ਆ, ਲੈ ਕਿਆ ਬਾਤ ਆ। ਮੇਨ ਗੱਲ ਨਾ ਚਵਾਈ ਦੇਖੋ ਯਾਰ, ਬੜੀ ਚੰਗੀ ਚਵਾਈ ਲੱਗੀ ਹੋਈ ਆ ਕਰਮਾਂ ਵਾਲੀ ਨੂੰ, ਮੋਟਾ ਮੋਟਾ ਚੋਣ ਆ, ਨਿਪਟਣ ਵਾਲੀ ਚਵਾਈ ਆ ਕਿ ਨਹੀਂ ਬਾਈ?
ਹਾਂਜੀ ਬਾਈ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਐ ਪੋਲੀ ਗੰਨੇ ਵਰਗੀ ਚਵਾਈ।
ਗੰਨੇ ਵਰਗੀ ਚਵਾਈ ਆ। ਨਾਲੇ ਖੜੀ ਦੇਖ ਯਾਰ, ਕੋਈ ਮੈਂ ਕਹਿਣਾ ਨਾ ਇੱਧਰ ਨਾ ਉੱਧਰ ਕਿ ਨਹੀਂ, ਜਿੱਥੇ ਖੜੀ ਆ ਸੋ ਖੜੀ ਆ। ਲੈ, ਗੁੱਥੀਆਂ ਕੱਢਦੀ ਆ, ਹਜੇ ਧਾਰਾਂ ਮਾਰੀਆਂ, ਥੱਲੇ ਦੇਖ ਲਓ ਦੁੱਧ ਕਿੰਨਾ ਕਰ ਗਿਆ ਕਿ ਨਹੀਂ ਬਾਈ? ਲੈ, ਮੈਨੂੰ ਲੱਗਦਾ ਦੁੱਧ ਵੀ ਚਿੱਟਾ ਬਰਫ ਵਰਗਾ।
ਮੈਂ ਬਰਫ ਵਰਗਾ ਬਾਈ ਚਿੱਟਾ ਦੁੱਧ।
ਸਹੀ ਗੱਲ ਆ, ਚਿੱਟਾ ਦੁੱਧ, ਬਰਫ ਨਾਲ ਦਾ ਦੁੱਧ, ਮੌਜ ਨਾਲ ਖੜੀ ਆ ਕਰਮ ਵਾਲੀ ਜਿੱਥੇ ਖੜੀ ਆ। ਓਕੇ ਆ ਬਾਈ।
ਬਾਕੀ ਥਣ ਥਣ ਨਾ ਆਪਾਂ ਇੱਕ ਵਾਰੀ ਫੇਰ ਤੁਹਾਨੂੰ ਚੈੱਕ ਕਰਾਣਾ।
ਇਧਰੋਂ ਲੇਵਲ ਲੂਆ ਦਿਖਾ ਦੇ ਇਧਰੋਂ ਬੱਚੀ
ਸਫਾਈ ਸਫੂਈ ਨਾ ਲੇਵੇ ਤੇ ਬਾਹਲੀ ਆ ਕਰਮ ਵਾਲੀ।
ਨਾੜਾ ਨੂੜਾ ਦਿਖਾ ਦੇ।
ਨਾੜਾਂ ਨੂੜਾਂ ਦੇਖ ਸਕਦੇ ਹੋ ਬਾਹਲੀਆਂ ਚੰਗੀਆਂ। ਬਾਕੀ ਪਤਾ ਲੱਗਦਾ ਨਾੜਾਂ ਨੂੜਾਂ ਦਾ ਕਿ ਨਹੀਂ।
ਓਕੇ ਜਮਾਂ ਬਾਈ, ਸਾਰੇ ਕਾ ਇਹਦੀ ਗਾਰੰਟੀ ਆਪਣੀ ਘਰ ਤਾਈਂ। ਹੋਰ ਦੱਸ।
ਬਾਈ, ਸਾਊ ਸੀਲ ਵੀ ਫੁੱਲ, ਚੰਗਾ ਰੰਗ ਰੂ। ਬਾਕੀ ਫੇਸ ਚੈੱਕ ਕਰਾ ਦਈਏ ਮਾੜਾ ਜਿਹਾ। ਲੈ ਕਰਾਈ ਬਾਈ ਇੱਧਰ ਨੂੰ। ਲੈ ਦੇਖੋ, ਮੈਂ ਕਹਿੰਦਾ ਨਿੱਕਾ ਜਿਹਾ ਮੂੰਹ ਆ ਗਿਆ ਹਨਾ।
ਲੈ।
ਸਹੀ।
ਖਾਣ ਪੀਣ ਨੂੰ ਜਿਹੜਾ ਮਰਜ਼ੀ ਪਾਈ ਜਾਏ।
ਫੇਸ ਕਰਮ ਵਾਲੀ ਦਾ ਫੁੱਲ ਪਿਆਰਾ।
ਫੰਨੇ ਖਾਨੀ ਆ।
ਤੇ ਬਾਈ ਫਿਰ ਮੁੱਲ ਇਹਦਾ?
ਮੁੱਲ ਬਾਈ ਫੋਨ ਤੇ ਹੋਊਗਾ।
ਮੁੱਲ ਜਾਇਜ਼ ਰਹੂਗਾ?
ਮੁੱਲ ਕਾਟਾ ਬਾਟਾ ਹੀ ਹੋਊਗਾ ਬਸ ਬਾਈ ਆਪਣਾ।
ਠੀਕ ਆ।
ਹਾਂਜੀ ਬਾਈ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ ਤੇ ਮੁੱਲ ਜਿਹੜਾ ਰਹੂਗਾ ਬਾਈ ਜਮਾ ਜਾਇਜ਼ ਤੇ ਲੈਣ ਦੇਣ ਦਾ ਮੁੱਲ ਰਹੂਗਾ। ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਤਾਂ ਕਰਿਓ ਬਾਈ ਨਾਲ ਕੰਟੈਕਟ ਬਾਈ। ਬੱਚਾ ਇਹਦੇ ਮਗਰ ਆ ਗਿਆ ਬੱਚਾ। ਧੰਨਵਾਦ ਜੀ।